ਹਾਂਜੀ, ਪਿੰਡ ਸਤਨੌਰ ਦੇ ਵਿੱਚ ਭਾਰੀ ਸੇਲ ਲੱਗ ਚੁੱਕੀ ਆ ਜੀ। ਦੀਵਾਲੀ ਤੋਂ ਪਹਿਲੇ ਹੀ ਹੋਲਸੇਲ ਰੇਟਾਂ ਤੇ ਤੁਹਾਨੂੰ ਪਟਾਕੇ ਮਿਲੂਗੇ ਜੀ। ਆਹ ਦੇਖੋ ਜੀ, ਕੁਝ ਬੰਦੇ ਖੜੇ ਆ ਜੀ, ਪਟਾਕੇ ਲਾਏ ਆ ਇਹਨਾਂ ਨੇ, ਬਹੁਤ ਹੀ ਸਸਤੇ ਰੇਟ ਤੇ ਮਿਲੇ। ਭਾਜੀ, ਕੀ ਰੇਟ ਆ?
ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਆਹ ਸਾਡੇ ਵੀਰ ਜੀ ਪਟਾਕੇ ਲੈਣ ਆਏ ਆ ਜੀ।
ਠੀਕ ਹੈ ਜੀ।
ਇਹਨਾਂ ਦਾ ਰੇਟ ਹੈਗਾ ਜੀ 5040।
ਹਾਂਜੀ ਹਾਂਜੀ ਹਾਂਜੀ।
25 ਸ਼ਾਰਟ ਹੈ ਜੀ, ਅਸੀਂ ਦੇ ਰਹੇ ਹਾਂ 800 ਰੁਪਏ।
ਉਹ 800 ਰੁਪਏ ਦਾ ਭਾਜੀ?
ਹਾਂਜੀ ਹਾਂਜੀ।
ਭਾਜੀ, ਮੈਂ ਦੇਖਿਆ ਨਾ, 1500 ਤੋਂ ਘੱਟ ਮਿਲਦਾ ਨਹੀਂ ਆ ਇਹ। ਹੋਲਸੇਲ ਰੇਟ ਤੇ ਬਹੁਤ ਹੀ ਡਿਸਕਾਊਂਟ ਆ ਜੀ ਇਹ।
ਸਨਸ਼ਾਈਨ ਦਾ ਹੈ ਜੀ।
ਅੱਛਾ, ਸਨਸ਼ਾਈਨ ਦਾ ਬਹੁਤ ਹੀ ਵਧੀਆ ਕੰਪਨੀ ਆ ਜੀ।
ਹੈਗਾ ਜੀ 100 ਨਿਕਲਣੇ ਆ ਜੀ ਇਕੱਠੇ।
ਹਾਂਜੀ ਹਾਂਜੀ, ਠੀਕ ਹੈ।
ਪ੍ਰਿੰਟ ਦੇਖੋ ਜੀ ਇਹਦਾ 14,400।
ਹਾਂਜੀ ਹਾਂਜੀ।
ਅਸੀਂ ਦੇ ਰਹੇ ਹਾਂ ਸਿਰਫ ਤੇ ਸਿਰਫ 2000 ਰੁਪਏ।
ਭਾਜੀ, ਇੰਨਾ ਸਸਤਾ, ਤੁਹਾਨੂੰ ਭਾਜੀ ਘਾਟਾ ਨਹੀਂ ਪੈ ਜਾਣਾ ਜੀ?
ਘਾਟਾ ਘੂਟਾ ਤਾਂ ਕੋਈ ਚੱਕਰ ਨਹੀਂ ਹੈ ਜੀ, ਬਸ ਨਜ਼ਾਰੇ ਦਵਾਣੇ ਆ ਜੀ ਲੋਕਾਂ ਨੂੰ।
ਆਹ ਦੋ ਡੱਬੇ ਮੇਰੇ ਰੱਖੋ ਜੀ ਆਹ।
ਠੀਕ ਆ ਭਾਜੀ ਦੇ ਆ ਸਾਰਾ ਸਮਾਨ ਮੈਨੂੰ ਭਾਜੀ ਦਾ ਲੱਗਦਾ, ਪੇਟੀਆਂ ਆ ਪਈਆਂ ਆ ਭਾਜੀ ਨੇ ਹੋਲਸੇਲ। ਤੇ ਭਾਜੀ, ਕਿੱਥੋਂ ਆਏ ਤੁਸੀਂ, ਕਿੱਥੋਂ ਲੈ ਆਏ ਆ?
ਮੈਂ ਅੰਮ੍ਰਿਤਸਰੋਂ ਆਇਆ।
ਅੱਛਾ, ਸਪੈਸ਼ਲ ਅੰਮ੍ਰਿਤਸਰੋਂ ਪਿੰਡ ਸਤਨੌਰ ਚ ਪਟਾਕੇ ਲੈਣ ਆਏ ਆ ਭਾਜੀ ਹੁਣ।
ਆਹ ਦੇਖੋ ਜੀ, ਦੀਵੇ ਸਾਰੇ 30 40 ਰੁਪਏ ਦਰਜਨ ਵੇਚ ਰਹੇ ਆ ਜੀ।
ਹਾਂਜੀ ਹਾਂਜੀ।
20 ਰੁਪਏ ਦਰਜਨ।
ਅੱਛਾ ਭਾਜੀ, ਇੰਨੇ ਸਸਤੇ, ਤੁਸੀਂ ਤਾਂ ਘਾਟਾ ਪਵਾ ਲੈਣਾ ਆਪਣੇ ਆਪ ਨੂੰ।
ਨਹੀਂ ਜੀ, ਘਾਟੇ ਘੂਟੇ ਵਾਲੀ ਕੋਈ ਗੱਲ।
ਭਾਜੀ, ਆਹ ਕਿੰਨੇ ਦਾ ਪਟਾਕਾ? ਸੇਬਿਆਂ ਜਿਹੇ ਵਾਲੇ ਪਟਾਕੇ ਕਿੰਨੇ ਦੇ ਆ?
ਇਹ ਪਟਾਕਾ ਜੀ ਸਾਰਿਆਂ ਨਾਲੋਂ ਮੋਟਾ ਬੰਬ ਇਸ ਵੇਲੇ ਸਾਡੇ ਕੋਲੋਂ।
ਅੱਛਾ ਜੀ।
ਇਹ ਸਿਰਫ ਤੇ ਸਿਰਫ 120 ਰੁਪਏ ਚ ਲਾਤਾ ਜੀ।
ਇੰਨਾ ਸਸਤਾ ਭਾਜੀ, ਇਹ ਸਪੈਸ਼ਲ ਮੰਗਾਏ ਲੱਗਦੇ ਆ ਤੁਸੀਂ।
ਹਾਂਜੀ ਹਾਂਜੀ।
ਭਾਜੀ, ਹੋਰ ਵੀ ਕਈ ਤਰ੍ਹਾਂ ਦੇ ਪਟਾਕੇ ਮੈਂ ਦੇਖੇ ਆ। ਆਹ ਕਿੰਨੇ ਦਾ ਭਾਜੀ ਡੱਬਾ ਇਹ?
ਕਿੰਗ ਕੌਂਗ, ਇਹ ਵੀ ਬਹੁਤ ਜੀ ਧੱਕੜ ਪਟਾਕਾ ਹੈ ਜੀ।
ਅੱਛਾ ਜੀ।
ਇਹ ਵੀ 150 150 ਰੁਪਏ ਦੀ ਕਰਤੀ, ਡੱਬੀ ਦੇ ਰੇਟ ਲੱਗਾ ਜੀ ਇਹਦਾ 450 ਰੁਪਏ।
ਭਾਜੀ, 984, ਇੰਨਾ ਹੋਲਸੇਲ ਰੇਟ ਮਿਲ ਰਿਹਾ ਜੀ ਤੁਹਾਨੂੰ।
984। ਮੈਂ ਕਿਹਾ ਜੀ, ਸ਼ਹਿਰ ਨਾਲੋਂ ਵੀ ਸਸਤਾ ਮਿਲਦਾ।
ਭਾਜੀ, ਮੈਂ ਦੇਖਿਆ ਜੀ ਬਹੁਤ ਤਰ੍ਹਾਂ ਤਰ੍ਹਾਂ ਦੇ ਪਟਾਕੇ ਆ ਜੀ। ਅੱਗੇ ਚੱਲਦੇ ਆ ਭਾਜੀ, ਉਧਰ ਵੀ ਮੈਂ ਦੇਖਿਆ, ਉਧਰ ਵੀ ਸਪੈਸ਼ਲ ਪਟਾਕੇ ਰੱਖਿਓ ਤੁਸੀਂ। ਆਹ ਦੇਖੋ ਜੀ, ਭੀੜ ਲੱਗੀ ਆ।
ਸਾਡੇ ਕੋਲ ਲੜੀਆਂ ਵੀ ਜੀ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਆ।
ਹਾਂਜੀ।
ਇਹ 10 ਬਾਈ 10 ਦੀ ਲੜੀ ਹੈ ਜੀ।
ਠੀਕ ਆ ਭਾਜੀ।
ਸ਼ਹਿਰ ਦੇ ਵਿੱਚ 1000 ਰੁਪਏ ਤੋਂ ਘੱਟ ਨਹੀਂ ਮਿਲਣੀ, ਅਸੀਂ ਹਾਫ ਰੇਟ ਕਰਤਾ ਜੀ 500 ਰੁਪਏ।
ਹਾਂਜੀ, ਇਹ ਭਾਜੀ ਲੰਬੀ ਲੜੀ ਲੱਗਦੀ ਹੈ ਮੈਨੂੰ।
ਪੂਰੀ, ਮੈਂ ਕਿਹਾ ਜੀ ਐਨ ਪੂਰੀ ਲੜੀਆਂ ਸਿੱਧੀ ਲੰਬੀ ਤੇ ਥੱਲੇ ਨੂੰ ਤਾਰਾਂ।
ਭਾਜੀ, ਇੱਕ ਆਹ ਪਟਾਕਾ ਪਿਆ, ਇਹ ਕੀ ਰੇਟ ਆ ਜੀ?
ਕਿਹੜਾ ਜੀ?
ਆਹ ਸਪੈਸ਼ਲ ਪਟਾਕਾ ਮੰਗਾਇਆ ਲੱਗਦਾ, ਹੈਲੀਕਾਪਟਰ ਪਟਾਕਾ ਲੱਗਦਾ।
ਲਾਓ ਜੀ, ਹੈਲੀਕਾਪਟਰ ਵਾਂਗੂ ਉਡੂਗਾ ਜੀ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਦਾ ਭਾਜੀ?
ਇਹ ਵੀ ਬਹੁਤ ਸਸਤਾ ਜੀ, 120 ਰੁਪਏ ਦਾ ਡੱਬਾ ਲਾਤਾ। ਪ੍ਰਿੰਟ ਇਹਦਾ ਮੈਨੂੰ ਲੱਗਦਾ 400-500 ਰੁਪਏ ਹੈ ਜੀ।
ਅੱਛਾ ਜੀ। ਭਾਜੀ, ਆਹ ਕਿਹੜਾ ਪਟਾਕਾ, ਸੱਪ ਜਿਹਾ ਕੀ ਪਿਆ ਭਾਜੀ?
ਅੱਗ ਲਾਓ ਜੀ, ਸੱਪ ਨੱਠਦਾ ਅੱਗੇ ਨੂੰ ਜੀ ਇਹ।
ਅੱਛਾ ਜੀ, ਠੀਕ ਹੈ। ਇਹ ਕਿੰਨੇ ਦਾ ਡੱਬਾ ਭਾਜੀ?
ਇਹ ਵੀ ਸਸਤਾ ਹੀ ਲਾਤਾ ਜੀ, ਇਹ 100 ਰੁਪਏ ਦਾ ਲਾਤਾ ਜੀ। ਪ੍ਰਿੰਟ ਇਹਦਾ ਹੈਗਾ ਜੀ 465 ਰੁਪਏ।
ਹਾਂ, ਬਹੁਤ ਹੀ ਸਸਤਾ ਭਾਜੀ ਇਹ ਸਮਾਨ ਪਿਆ।
ਮੈਂ ਕਿਹਾ ਜੀ 75 75% ਲੈਸ ਕਰਤੇ ਆ ਜੀ। ਇਹ ਸਾਡੇ ਕੋਲ ਲੜੀਆਂ ਬਹੁਤ ਰੰਗ ਬਰੰਗੀਆਂ ਜੀ।
ਹਾਂਜੀ ਹਾਂਜੀ। ਭਾਜੀ, ਇਹ ਕੀ ਰੇਟ ਆ ਵੈਸੇ, ਕੀ ਰੇਟ?
ਆਹ ਲਓ ਜੀ, ਇਹ ਲੜੀ ਜੀ 100 150 ਤੋਂ ਘੱਟ ਨਹੀਂ ਮਿਲਦੀ, ਅਸੀਂ ਹਾਫ ਰੇਟ ਕਰਤੇ ਆ ਜੀ 75 75 ਰੁਪਏ।
ਅੱਛਾ, 75 ਰੁਪਏ ਤੋਂ ਸਟਾਰਟ ਹੋ ਜਾਂਦੀ ਆ। ਹਾਈਐਸਟ ਕਿੰਨਾ ਪ੍ਰਾਈਸ ਆ ਭਾਜੀ ਇਹਦਾ?
ਹਾਈਐਸਟ ਇਹਦੇ ਵਿੱਚ ਆ ਤੁਹਾਨੂੰ ਦਿਖਾ ਲਈ ਆ ਜੀ 500, ਇਸ ਤੋਂ ਬਾਅਦ 100, 150, 120 ਤੱਕ ਵੀ ਹੈਗੇ। ਇੱਕ ਆ ਬੱਲਬ ਆਏ ਜੀ ਸਾਡੇ ਕੋਲ, ਬਹੁਤ ਟੌਪ ਦੇ ਘੁੰਮਦੇ ਆ ਜੀ ਬੱਲਬ। ਪਿਛਲੀ ਵਾਰ ਰੇਟ ਸੀਗਾ ਇਹਨਾਂ ਦਾ ਜੀ 100-100 ਰੁਪਈਆ।
ਅੱਛਾ ਜੀ।
ਹੁਣ ਕਰ ਦਿੱਤਾ ਜੀ ਅਸੀਂ ਇਹਨਾਂ ਦਾ ਸਿਰਫ 50 ਰੁਪਈਆ।
ਅੱਛਾ, ਇਹ ਡੈਕੋਰੇਸ਼ਨ ਵਾਸਤੇ, ਘਰ ਦੀ ਸਜਾਵਟ ਲਈ ਹੈ ਨਾ?
ਵਿੱਚ ਮਲਟੀ ਹੈ ਜੀ, ਮਲਟੀ ਲਾਈਟਾਂ ਜਗਦੀਆਂ, ਘੁੰਮਦਾ ਜੀ।
ਹਾਂਜੀ ਹਾਂਜੀ, ਵਧੀਆ ਭਾਜੀ, ਇਹ ਤਾਂ ਬਹੁਤ ਵਧੀਆ। ਭਾਜੀ, ਆਹ ਕੀ ਪਿਆ ਡੱਬਾ ਜਿਹਾ? ਦੇਖ, ਮਠਿਆਈ ਦਾ ਡੱਬਾ ਜਿਹਾ ਮੈਨੂੰ ਤਾਂ ਲੱਗਦਾ ਕੋਈ।
ਮਠਿਆਈ ਦਾ ਨਹੀਂ ਹੈਗਾ ਜੀ, ਇਹ 15 ਸ਼ਾਟ ਹੈ ਜੀ ਸਨਸ਼ਾਈਨ ਦਾ।
ਅੱਛਾ ਜੀ ਭਾਜੀ।
MRP check ਕਰਾਉਣੇ ਆ ਜੀ ਤੁਹਾਨੂੰ।
ਠੀਕ ਹੈ।
MRP ਹੈਗਾ 3565 ਰੁਪਈਏ।
ਹਾਂਜੀ ਹਾਂਜੀ।
ਅਸੀਂ ਸਿਰਫ ਲਾਤਾ ਜੀ 300 ਰੁਪਈਏ ਦੇ।
ਅੱਛਾ, ਬਹੁਤ ਹੀ ਭਾਜੀ ਡਿਸਕਾਊਂਟ ਰੇਟ ਤੇ ਤੁਹਾਡਾ ਮੈਂ ਰੇਟ ਦੇਖਿਆ, ਬਹੁਤ ਹੀ ਜਾਇਜ਼ ਆ ਜੀ। ਤੇ ਭਾਜੀ, ਆਹ ਕੀ ਆ ਕਾਜੂ ਕਤਲੀ ਜਿਹੀ ਪਈ?
ਇਹ ਕਾਜੂ ਕਤਲੀ ਨਹੀਂ ਜੀ, ਇਹ ਹੈਗੀਆਂ ਚੱਕੀਆਂ।
ਅੱਛਾ, ਚੱਕਰੀਆਂ ਆ ਭਾਜੀ ਇਹ।
ਚੱਕਰੀਆਂ ਇਹ।
ਠੀਕ ਹੈ ਜੀ।
150 ਰੁਪਏ ਦੀ ਹੈ ਜੀ ਇਹ।
ਅੱਛਾ ਜੀ।
MRP ਇਹਦੀ ਮੈਨੂੰ ਲੱਗਦਾ ਹੈਗੀ ਹੈ ਜੀ ਇਹਦੀ 851 ਰੁਪਏ।
ਅੱਛਾ ਅੱਛਾ, ਠੀਕ ਆ ਭਾਜੀ।
ਦੇਖੋ ਜੀ, ਸਾਡੇ ਕੋਲ ਬਹੁਤ ਸਾਰੇ ਕਸਟਮਰ ਆ ਰਹੇ ਆ ਪਟਾਕੇ ਲੈਣ, ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਟਾਈਮ ਨਹੀਂ ਮੈਂ ਦੇ ਪਾਣਾ।
ਹਾਂ, ਕੋਈ ਨਹੀਂ ਭਾਜੀ, ਅਸੀਂ ਫੇਰ ਆਵਾਂਗੇ, ਜ਼ਰੂਰ ਆਵਾਂਗੇ ਤੁਹਾਡੇ ਕੋਲ।